ਸਿੱਧਾ ਨਾਥਾਂ ਦੇ ਨਾਲ ਸੁਮੇਰ ਪਰਬਤ ਦੇ ਉੱਪਰ ਗੁਰੂ ਨਾਨਕ ਸਾਹਿਬ ਦੀ ਗਿਆਨ ਚਰਚਾ ਹੋ ਰਹੀ ਹੈ। ਸਿੱਧਨਾਥ ਹੁਣ ਅੱਗਾ ਸਵਾਲ ਕਰਦੇ ਨੇ, ਉਸ ਪ੍ਰਭੂ ਜਿਹੜਾ ਸੱਚਾ ਹੈ ਉਹਦੇ ਦਰਬਾਰ 'ਚ ਕਿੱਦਾਂ ਸੱਚਾ ਹੋਇਆ ਜਾਂਦਾ? ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ। ਜਿਹੜਾ ਝੂਠ ਹੈ ਸੰਸਾਰ, ਜਿਹੜਾ ਝੂਠਾ ਕਹਿੰਦੇ ਆ, ਫਿਰ ਸਰੀਰ ਦੀ ਪਾਲਣਾ 'ਚ ਸਰੀਰ ਦੇ ਵਾਸਤੇ ਹਰ ਸਮੇਂ ਲੱਗਾ ਰਹਿੰਦਾ ਜੀਵ, ਤੇ ਝੂਠਾ ਹੈ, ਤੇ ਫਿਰ ਕਿਸ ਤਰ੍ਹਾਂ ਦੇ ਨਾਲ ਸਾਡਾ ਯਕੀਨ ਬਣੇ? ਕਿਵ ਸਚਿਆਰਾ ਹੋਈਏ, ਉਸ ਸਚਿਆਰੇ ਨਾਲ ਕਿੱਦਾਂ ਮਿਲਾਪ ਹੋਵੇ? ਕਿਵ ਕੂੜੇ ਟੁੱਟੇ ਪਾਲੇ, ਝੂਠ ਤੋਂ ਕਿੱਦਾਂ ਛੁੱਟਿਆ ਜਾ ਸਕਦਾ? ਮਹਾਰਾਜ ਫਰਮਾਨ ਕਹਿੰਦੇ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਉਸ ਪ੍ਰਭੂ ਦੇ ਹੁਕਮ ਦੇ ਨਾਲ ਚੱਲੋ। ਜੈਸਾ ਪਰਮੇਸ਼ਰ ਦਾ ਹੁਕਮ ਹੈ ਉਹਦੇ ਮੁਤਾਬਕ ਉਹਨੂੰ ਪ੍ਰਸੰਨਤਾ ਦੇ ਨਾਲ ਮਿਲ, ਪ੍ਰਸੰਨਤਾ ਨਾਲ ਉਸ ਨੂੰ ਨਿਭਾਓ। ਜੈਸਾ ਵੀ ਹੁਕਮ ਆਉਂਦਾ, ਜ਼ਿੰਦਗੀ ਦੇ ਵਿੱਚ ਸੁੱਖ ਵੀ ਆਉਂਦਾ, ਦੁੱਖ ਵੀ ਆਉਂਦਾ, ਮਿਲਾਪ ਵੀ ਆਉਂਦਾ, ਵਿਛੋੜਾ ਵੀ ਆਉਂਦਾ। ਹਰ ਤਰ੍ਹਾਂ ਦਾ ਸਮਾਂ ਸਰੀਰ ਦੇ ਵਿੱਚ ਸਮੇਂ ਦੇ ਨਾਲ ਚੱਲਦਾ। ਤੇ ਕਹਿੰਦਾ ਸੱਚੇ ਨੂੰ ਮਿਲਣ ਵਾਸਤੇ ਕੇਵਲ ਹੁਕਮ ਹੈ ਪਰਮੇਸ਼ਰ ਦਾ, ਉਸ ਰਜਾ ਦੇ ਵਿੱਚ ਰਹਿਣਾ ਚਾਹੀਦਾ, ਪਰਮੇਸ਼ਰ ਦੀ ਰਜਾ ਵਿੱਚ ਰਹਿਣਾ ਚਾਹੀਦਾ। ਇੱਕ ਰਾਜਾ ਬੜਾ ਸੰਤਸੇਵੀ ਸੀ। ਉਹਦੇ ਰਾਜ ਇੱਕ ਮਹਾਤਮਾ ਜੀ ਰਹਿੰਦੇ ਸਨ, ਰੋਜ਼ ਉਹਨਾਂ ਕੋਲ ਜਾਂਦਾ ਸੀ, ਬਚਨ ਬਿਲਾਸ ਸੁਣਨਾ ਕਰਨਾ ਉਸਨੇ। ਸਤਸੰਗ ਜਿਹਨੂੰ ਬੜਾ ਹੀ ਆਨੰਦ ਆਉਂਦਾ ਸੀ। ਇੱਕ ਵਾਰੀ ਮਹਾਤਮਾ ਜੀ ਨੇ ਯਾਤਰਾ ਤੇ ਜਾਣਾ ਸੀ ਤੇ ਰਾਜਾ ਨੂੰ ਕਹਿਣ ਲੱਗੇ, ਸਾਡਾ ਕਾਫੀ ਸਮਾਂ ਲੱਗੇਗਾ, ਹੁਣ ਅਸੀਂ ਲੰਬੀ ਯਾਤਰਾ ਤੇ ਜਾ ਰਹੇ, ਤੇ ਮਹਾਰਾਜ ਮੇਰੇ ਵਾਸਤੇ ਕੋਈ ਉਪਦੇਸ਼ ਕਰ ਜਾਓ। ਤੇ ਰਾਜਨ ਦੇਖੋ, ਈਸ਼ਵਰ ਦਾ ਹੁਕਮ ਚੱਲਦਾ ਸਾਰੀ ਸ੍ਰਿਸ਼ਟੀ ਦੇ ਉੱਪਰ। ਈਸ਼ਵਰ ਦਾ ਅੰਸ਼ ਰੂਪ ਰਾਜਾ ਹੁੰਦਾ। ਜਦੋਂ ਈਸ਼ਵਰ ਦਾ ਹੁਕਮ ਚੱਲਦਾ ਹੈ ਤੇ ਰਾਜੇ ਦਾ ਵੀ ਹੁਕਮ ਚੱਲਦਾ। ਆਪਣੇ ਰਾਜ ਰਾਜਾ ਪ੍ਰਜਾ ਤੇ ਹੁਕਮ ਚਲਾਉਂਦਾ। ਉਹ ਤੁਸੀਂ ਰਾਜਾ ਹੋ, ਇਸ ਕਰਕੇ ਪ੍ਰਜਾ ਤੇ ਹੁਕਮ ਚਲਾਉਂਦੇ, ਪਰ ਦੇਖਣਾ ਹਮੇਸ਼ਾ ਰਾਜਾ ਉਹੀ ਹੁੰਦਾ ਹੈ ਜਿਹੜਾ ਪ੍ਰਜਾ ਨੂੰ ਸੰਤੁਸ਼ਟ ਰੱਖੇ, ਪ੍ਰਸੰਨ ਰੱਖੇ, ਉਹਦੇ ਹਰ ਸੁੱਖ ਦੁੱਖ ਦਾ ਧਿਆਨ ਰੱਖੇ। ਫਿਰ ਕਈ ਵਾਰ ਐਸਾ ਹੁੰਦਾ ਹੈ ਕਿ ਰਾਜਾ ਦੇ ਕਰਮਚਾਰੀ ਪਬਲਿਕ ਦੇ ਉੱਪਰ ਅਤਿਆਚਾਰ ਕਰਦੇ ਨੇ, ਲੇਕਿਨ ਉਹ ਲੋਕ ਫਰਿਆਦ ਨਹੀਂ ਕਰ ਸਕਦੇ, ਡਰਦੇ ਨੇ ਕਰਮਚਾਰੀਆਂ ਤੋਂ, ਜਾਂ ਕਈ ਵਾਰੀ ਕਰਮਚਾਰੀ, ਰਾਜਾ ਦੇ ਕਰਮਚਾਰੀ ਉਹਨਾਂ ਲੋਕਾਂ ਨੂੰ ਮਿਲਣ ਹੀ ਨਹੀਂ ਦਿੰਦੇ। ਤੇ ਉਹਦਾ ਐਸਾ ਤਰੀਕਾ ਬਣਾਓ ਕਿ ਹਰ ਦੁਖੀ ਆਦਮੀ ਤੁਹਾਡੇ ਤੱਕ ਫਰਿਆਦ ਪਹੁੰਚਾ ਸਕੇ। ਰਾਜਾ ਕਹਿੰਦੇ, ਮਹਾਰਾਜ ਜਿਸ ਤਰ੍ਹਾਂ ਹੁਕਮ ਕਰੋ ਵੈਸਾ ਮੈਂ ਕਰਾਂ। ਕਹਿੰਦੇ, ਐਸਾ ਕਰੋ, ਇੱਕ ਘੰਟਾ ਲਗਾ ਦਿਓ, ਘੰਟੇ ਦੀ ਰੱਸੀ ਰਾਜ ਮਹਿਲ ਤੋਂ ਬਾਹਰ ਰੱਖੋ ਤਾਂ ਕਿ ਕੋਈ ਵੀ ਫਰਿਆਦੀ ਬਾਹਰੋਂ ਹੀ ਉਹ ਘੰਟੀ ਵਜਾ ਦੇਵੇ, ਅੰਦਰ ਆਉਣ ਦੀ ਲੋੜ ਹੀ ਨਾ ਹੋਵੇ, ਕਿਉਂਕਿ ਅੰਦਰ ਹੋ ਸਕਦਾ ਤੇਰੇ ਕਰਮਚਾਰੀ ਨੂੰ ਜਾਣ ਹੀ ਨਾ ਦੇਣ ਸ਼ਿਕਾਇਤ ਕਰਨ ਵਾਸਤੇ। ਉਹਦੀ ਰੱਸੀ ਬਾਹਰ ਹੋਣੀ ਚਾਹੀਦੀ, ਘੰਟਾ ਤੇਰੇ ਅੰਦਰ ਹੋਣਾ ਚਾਹੀਦਾ ਦਰਬਾਰ ਦੇ ਵਿੱਚ, ਤਾਂ ਕਿ ਕੋਈ ਵੀ ਫਰਿਆਦੀ ਫਰਿਆਦ ਕਰ ਸਕੇ। ਰਾਜਾ ਨੇ ਵੈਸਾ ਕੀਤਾ, ਘੰਟਾ ਲਟਕਾ ਦਿੱਤਾ ਔਰ ਰੱਸੀ ਉਹਦੀ ਰਾਜ ਮਹਿਲ ਤੋਂ ਬਾਹਰ ਲਟਕਾ ਦਿੱਤੀ। ਐਲਾਨ ਕਰਤਾ ਸਾਰੇ ਰਾਜ ਦੇ ਵਿੱਚ, ਕੋਈ ਵੀ ਦੁਖੀ ਹੈ, ਮੁਸੀਬਤ 'ਚ ਹੈ, ਫਿਰ ਰਾਜਾ ਦੀ ਤਰਫੋਂ ਉਹਨੂੰ ਸ਼ਿਕਾਇਤ ਹੈ, ਤਾਂ ਉਹ ਇਸ ਰੱਸੀ ਨੂੰ ਖਿੱਚ ਲੇ, ਘੰਟਾ ਵਜੇਗਾ, ਉਹ ਮੈਨੂੰ ਆ ਕੇ ਮਿਲ ਸਕਦਾ। ਬੜੀ ਰਾਜਾ ਦੀ ਪਬਲਿਕ ਖੁਸ਼ੀ ਹੋਈ ਬੜੀ ਵੀ ਇਤਨਾ ਸਾਡਾ ਨਿਆਇਪ੍ਰਿਅ ਰਾਜਾ ਹੈ। ਅੱਗੇ ਅਸੀਂ ਬੜੇ ਸੁਖੀ ਹਾਂ ਰਾਜ ਦੇ ਵਿੱਚ, ਕੋਈ ਗਲਤ ਤਰੀਕੇ ਦਾ ਟੈਕਸ ਨਹੀਂ ਲੱਗਾ ਹੋਇਆ, ਬੜੀ ਸੁੰਦਰ ਸੜਕਾਂ ਬਣੀਆਂ ਹੋਈਆਂ ਨੇ, ਬਾਗ ਬਣੇ ਹੋਏ ਨੇ, ਸਕੂਲ ਬਣੇ ਹੋਏ ਨੇ, ਹਸਪਤਾਲ ਬਣੇ ਹੋਏ ਨੇ, ਹਰ ਤਰ੍ਹਾਂ ਦੀ ਸੁਵਿਧਾ ਹੈ, ਬੜੇ ਬੜੇ ਅੱਛੇ ਵਿਦਿਆਲੇ, ਹਸਪਤਾਲ ਬਣੇ ਨੇ ਔਰ ਸਾਰੇ ਮੁਫਤ ਪ੍ਰਬੰਧ ਹੈ। ਪੜ੍ਹਾਈਆਂ ਮੁਫਤ ਨੇ, ਨਿਆਂ ਮੁਫਤ ਹੈ, ਨਿਆਂ ਦੇ ਵਾਸਤੇ ਵੀ ਕੋਈ ਪੈਸਾ ਨਹੀਂ ਲੱਗਦਾ ਔਰ ਹਸਪਤਾਲ ਵੀ ਮੁਫਤ ਨੇ। ਇਤਨਾ ਅੱਛਾ ਰਾਜ ਪ੍ਰਬੰਧ ਹੈ। ਪ੍ਰਜਾ ਬਹੁਤ ਪ੍ਰਸੰਨ ਹੈ। ਕੋਈ ਦੁਖੀ ਬੰਦਾ ਹੁੰਦਾ ਤੇ ਉਹ ਜਾ ਕੇ ਰੱਸੀ ਖਿੱਚ ਦਿੰਦਾ, ਰਾਜਾ ਉਹਦਾ ਨਿਆਂ ਕਰ ਦਿੰਦਾ, ਉਹਦੀ ਵਿਵਸਥਾ ਕਰ ਦਿੰਦਾ। ਹਰ ਤਰ੍ਹਾਂ ਦੇ ਨਾਲ ਰਾਜ ਵਿੱਚ ਸੁੱਖ ਹੈ। ਰਾਜ ਦੇ ਵਿੱਚ ਇੱਕ ਸੈਨਿਕ ਰਹਿੰਦਾ, ਬਜ਼ੁਰਗ ਹੋ ਗਿਆ, ਘੋੜਾ ਵੀ ਉਹਦਾ ਬਜ਼ੁਰਗ ਹੋ ਗਿਆ। ਜਵਾਨੀ ਸਮੇਂ ਦੇ ਵਿੱਚ ਉਹਨੇ ਘੋੜਾ ਉਹ ਲਿਆ ਸੀ, ਬੜਾ ਅੱਛਾ ਘੋੜਾ, ਬੜਾ ਇਸ਼ਟ, ਬੜਾ ਸਮਝਦਾਰ ਘੋੜਾ ਸੀ। ਹੁਣ ਦੋਨੋਂ ਬਿਰਧ ਹੋ ਗਏ ਨੇ, ਘੋੜਾ ਵੀ ਤੇ ਉਹ ਸੈਨਿਕ ਵੀ। ਇੱਕ ਦਿਨ ਸੈਨਿਕ ਸੋਚਦਾ, ਮੈਂ ਬਿਰਧ ਹੋ ਗਿਆ, ਮੈਂ ਹੁਣ ਘੋੜੇ ਦੀ ਪਾਲਣਾ ਨਹੀਂ ਕਰ ਸਕਦਾ ਔਰ ਘੋੜਾ ਵੀ ਮੇਰੇ ਕਿਸੇ ਕੰਮ ਦਾ ਨਹੀਂ ਰਿਹਾ ਹੁਣ, ਇਹ ਵੀ ਬਜ਼ੁਰਗ ਹੋ ਗਿਆ।
ਤੇ ਹੁਣ ਮੈਂ ਕੀ ਕਰਾਂ ਇਹਨੂੰ ਰੱਖ ਕੇ? ਇਸ ਕਰਕੇ ਘੋੜੇ ਨੂੰ ਬਾਹਰ ਕੱਢ ਕੇ ਦਰਵਾਜ਼ਾ ਉਹਨੇ ਬੰਦ ਕਰ। ਘੋੜਾ ਵਿਚਾਰਾ ਬਾਹਰ ਦਰਵਾਜ਼ਾ ਖੜਕਾਉਂਦਾ ਰਿਹਾ, ਕਿਉਂਕਿ ਵਫਾਦਾਰ ਹੁੰਦਾ ਘੋੜਾ ਵੀ। ਫਿਰ ਉਹਨੇ ਉਹਨੂੰ ਡਰਾ ਕੇ ਦੌੜਾ ਦਿੱਤਾ ਘੋੜੇ ਨੂੰ। ਘੋੜਾ ਸਮਝ ਗਿਆ ਮੈਨੂੰ ਮਾਲਕ ਰੱਖਣਾ ਨਹੀਂ ਚਾਹੁੰਦਾ ਹੁਣ। ਚਲਾ ਗਿਆ ਇੱਧਰ ਘੁੰਮਦਾ ਫਿਰਦਾ, ਇੱਧਰ ਉੱਧਰ ਜਾਂਦਾ ਪਿਆ। ਅਤੇ ਰਾਜਾ ਦੇ ਇੱਕ ਸੈਨਿਕ ਨੇ ਦੱਸਿਆ, ਮਹਾਰਾਜ ਉਹ ਰੱਸੀ ਪੁਰਾਣੀ ਹੋ ਗਈ ਹੈ ਤੇ ਉਹ ਜਗ੍ਹਾ ਜਗ੍ਹਾ ਟੁੱਟ ਗਈ ਹੈ ਤੇ ਨਵੀਂ ਰੱਸੀ ਦਾ ਇੰਤਜ਼ਾਮ ਹੋਣਾ ਚਾਹੀਦਾ। ਰਾਜਾ ਹੁਕਮ ਕੀਤਾ ਵੀ ਨਵੀਂ ਰੱਸੀ ਲਗਾਈ ਜਾਏ। ਉਹ ਨਵਾਂ ਘਾਹ ਲੈ ਕੇ ਵੱਟ ਕੇ ਉਹਦੀ ਰੱਸੀ ਬਣਾਈ ਗਈ। ਨਵੀਂ ਰੱਸੀ ਲੱਗੀ ਨਵੇਂ ਘਾਹ ਦੀ। ਘੋੜਾ ਘੁੰਮਦਾ ਘੁੰਮਦਾ ਉਸੇ ਪਾਸੇ ਚਲੇ ਗਿਆ। ਉਹਨੇ ਦੇਖਿਆ ਵੀ ਹਰਾ ਹਰਾ ਘਾਹ ਦਾ ਰੱਸਾ ਬਣਿਆ, ਉਹਨੂੰ ਚਬਾਉਣ ਲੱਗਾ ਤੇ ਘੰਟਾ ਵੱਜ ਗਿਆ। ਤੁਹਾਨੂੰ ਸੈਨਿਕ ਦੌੜੇ ਗਏ, ਸੈਨਿਕ ਨੂੰ ਦੇਖ ਕੇ ਘੋੜਾ ਪਾਸੇ ਚਲਾ ਗਿਆ। ਦੇਖ ਕੇ ਸਾਰੇ ਹੈਰਾਨ, ਬੰਦਾ ਹੀ ਕੋਈ ਨਹੀਂ, ਘੰਟਾ ਵੱਜਿਆ। ਸਾਰੇ ਦੇਖਣੇ ਇੱਧਰ ਉੱਧਰ ਕੋਈ ਵੀ ਨਹੀਂ ਵੀ ਕਿਸਨੇ ਘੰਟਾ ਵਜਾਇਆ, ਬੰਦਾ ਤਾਂ ਉੱਥੇ ਹੈ ਹੀ ਕੋਈ ਨਹੀਂ। ਜਦੋਂ ਸੈਨਿਕ ਮੁੜ ਕੇ ਇੱਧਰ ਆਉਣ ਲੱਗੇ ਤਾਂ ਘੋੜੇ ਨੇ ਦੇਖਿਆ ਬੰਦੇ ਚਲੇ ਗਏ, ਉਹ ਦੁਬਾਰਾ ਆ ਗਿਆ ਉਹਨੂੰ ਚਬਾਉਣ ਵਾਸਤੇ। ਜੋ ਉਹਨੇ ਚਬਾਇਆ ਤਾਂ ਉਹਨੂੰ ਫਿਰ ਘੰਟਾ ਵੱਜ ਗਿਆ। ਫਿਰ ਦੇਖਿਆ ਉਹਨਾਂ ਨੇ ਪਿੱਛੇ ਮੁੜ ਕੇ ਤੇ ਘੋੜਾ ਹੈ। ਇੱਕ ਘੋੜਾ ਰੱਸੀ ਨੂੰ ਚਬਾਉਂਦਾ ਤੇ ਉਹ ਘੰਟਾ ਵੱਜਦਾ। ਥਾਣੇਦਾਰ ਕਹਿੰਦਾ ਇਹਨੂੰ ਦੂਰ ਦੌੜਾ ਦਿਓ, ਐਵੇਂ ਇਸ ਨੇ ਸਾਡਾ ਟਾਈਮ ਖਰਾਬ ਕੀਤਾ, ਦੌੜ ਦੌੜਾਈ ਕਰਾਤੀ ਸਾਡੀ। ਉਹ ਸੈਨਿਕ ਦੌੜੇ ਗਏ ਤਾਂ ਘੋੜੇ ਨੂੰ ਦੌੜਾ ਦਿੱਤਾ ਉਹਨਾਂ ਨੇ ਉੱਥੋਂ। ਰਾਜਾ ਬੈਠਾ ਸੀ, ਫਰਿਆਦੀ ਨੇ ਆਉਣਾ, ਬੜਾ ਚਿਰ ਹੋ ਗਿਆ ਕੋਈ ਆਇਆ ਨਹੀਂ। ਰਾਜਾ ਪੁੱਛਦਾ, ਮੰਤਰੀ ਕੀ ਗੱਲ, ਕਿਸੇ ਫਰਿਆਦੀ ਨੇ ਘੰਟਾ ਵਜਾਇਆ, ਉਹਨੂੰ ਪੇਸ਼ ਨਹੀਂ ਕੀਤਾ ਗਿਆ? ਕਹਿੰਦਾ ਮੈਂ ਮਹਾਰਾਜ ਪਤਾ ਕਰਦਾ ਦਰੋਗੇ ਤੋਂ। ਦਰੋਗੇ ਨੇ ਬੁਲਾਇਆ, ਹਾਂ ਬਈ ਉਹ ਘੰਟਾ ਕਿਹਨੇ ਵਜਾਇਆ, ਉਹਨੂੰ ਪੇਸ਼ ਨਹੀਂ ਕੀਤਾ ਗਿਆ? ਉਸ ਲੱਗਾ, ਕਹਿੰਦੇ ਮਹਾਰਾਜ ਇੱਕ ਘੋੜੇ ਨੇ ਘੰਟਾ ਵਜਾ ਦਿੱਤਾ ਸੀ। ਉਹ ਘੋੜਾ ਸੀ, ਉਹ ਰੱਸੀ ਚੱਬਣ ਲੱਗਾ ਸੀ ਤੇ ਸਾਡੇ ਬੰਦੇ ਕੇ ਪਰੇ ਨੂੰ ਚਲਾ ਗਿਆ। ਜਦੋਂ ਆਉਣ ਲੱਗੇ ਫੇਰ ਉਹ ਆ ਗਿਆ, ਫੇਰ ਉਹਨੇ ਦੁਬਾਰਾ ਘੰਟਾ ਵਜਾ ਦਿੱਤਾ। ਤਾਂ ਘੋੜਾ ਸੀ, ਕੋਈ ਫਰਿਆਦੀ ਨਹੀਂ ਸੀ। ਮੰਤਰੀ ਨੇ ਦੱਸਿਆ ਰਾਜੇ ਨੂੰ, ਮਹਾਰਾਜ ਉਹ ਕੋਈ ਫਰਿਆਦੀ ਨਹੀਂ ਸੀ, ਕੋਈ ਘੋੜਾ ਉੱਥੋਂ ਘੁੰਮਦਾ ਘੁਮਾਉਂਦਾ ਆ ਗਿਆ ਤੇ ਉਹ ਰੱਸੀ ਚੱਬਣ ਲੱਗਾ ਸੀ। ਉਸਨੇ ਜਦੋਂ ਰੱਸੀ ਚੱਬਣ ਲੱਗੀ ਤੇ ਘੰਟਾ ਵੱਜ ਗਿਆ, ਖਿੱਚੀ ਗਈ ਰੱਸੀ। ਔਰ ਫਿਰ ਜਦੋਂ ਸੈਨਿਕ ਉਹ ਦੌੜ ਗਿਆ ਘੋੜਾ ਪਿੱਛੇ ਨੂੰ, ਜਦੋਂ ਆ ਗਏ ਫਿਰ ਉਹ ਦੁਬਾਰਾ ਆ ਗਿਆ ਚਬਾਣ ਨੂੰ ਤੇ ਦੁਬਾਰਾ ਘੰਟਾ ਵੱਜ ਗਿਆ ਸੀ। ਕੋਈ ਦੋ ਫਰਿਆਦੀ ਨਹੀਂ ਉੱਥੇ, ਕੋਈ ਵੀ ਫਰਿਆਦੀ ਨਹੀਂ। ਰਾਜਾ ਕਹਿਣ ਲੱਗਾ, ਮੰਤਰੀ ਘੋੜਾ ਸਾਡੇ ਦੇਸ਼ ਦਾ। ਕਹਿੰਦੇ ਹਾਂ ਮਹਾਰਾਜ, ਇਸੇ ਦੇਸ਼ ਦਾ, ਬਾਹਰੋਂ ਤਾਂ ਨਹੀਂ ਆ ਸਕਦਾ। ਤੇ ਫਿਰ ਉਹ ਵੀ ਤਾਂ ਸਾਡੀ ਪ੍ਰਜਾ ਦਾ ਇੱਕ ਹਿੱਸਾ ਹੈ ਨਾ, ਹੋ ਸਕਦਾ ਫਰਿਆਦੀ ਹੋਇਆ ਉਹ, ਪੇਸ਼ ਕਰੋ ਨਾ।
ਰਾਜਾ ਹੁਕਮ ਗਿਆ, ਮੰਤਰੀ ਨੇ ਦਰੋਗੇ ਨੂੰ ਕਿਹਾ, ਲਿਆਓ ਘੋੜੇ ਨੂੰ ਪੇਸ਼ ਕਰੋ। ਦੌੜੇ ਗਏ ਸੈਨਿਕ, ਲੱਭ ਲਭਾ ਕੇ ਘੋੜੇ ਨੂੰ ਲਿਆਏ। ਰਾਜਾ ਕਹਿੰਦੇ ਮਾਲਕ ਦਾ ਪਤਾ ਕਰੋ ਇਹਦਾ। ਸਾਰੇ ਸ਼ਹਿਰ ਦੇ ਵਿੱਚ ਨੱਠ ਭੱਜ ਸ਼ੁਰੂ ਹੋ ਗਈ, ਸੈਨਿਕ ਦੌੜੇ ਜਾਂਦੇ ਨੇ ਵੀ ਐਸਾ ਘੋੜਾ ਹੈ ਕਿਹਦਾ। ਅਗਰ ਪਤਾ ਲੱਗ ਗਿਆ ਫਲਾਣੇ ਮਹੱਲੇ 'ਚ ਇੱਕ ਸੈਨਿਕ ਰਹਿੰਦਾ, ਉਹਦਾ ਹੀ ਘੋੜਾ। ਲਿਆਓ ਉਸ ਨੂੰ, ਪੇਸ਼ ਕੀਤਾ ਉਸ ਨੂੰ, ਇਹ ਤੇਰਾ ਘੋੜਾ ਹੈ? ਕਹਿੰਦੇ ਹਾਂ ਮਹਾਰਾਜ ਮੇਰਾ ਘੋੜਾ। ਇਹ ਤੂੰ ਇਹਨੂੰ ਛੱਡਿਆ ਕਿਉਂ ਹੈ? ਰੱਸੀ ਚੱਬਦਾ ਪਿਆ, ਇਹਦਾ ਮਤਲਬ ਭੁੱਖਾ ਹੈ, ਤੂੰ ਉਹਨੂੰ ਚਾਰਾ ਨਹੀਂ ਪਾਇਆ। ਉਹ ਮਾਫੀ ਮੰਗ ਲੱਗਾ, ਕਹਿੰਦਾ ਮਹਾਰਾਜ ਇਸ ਤਰ੍ਹਾਂ ਹੈ, ਮੈਂ ਆਪਦਾ ਸੈਨਿਕ ਹਾਂ, ਜਵਾਨੀ ਦੇ ਸਮੇਂ ਮੈਂ ਤੁਹਾਡੇ ਕੋਲ ਸੈਨਿਕ ਰਿਹਾ, ਉਸ ਵੇਲੇ ਦਾ ਮੇਰਾ ਇਹ ਘੋੜਾ ਬਹੁਤ ਬਹਾਦਰ ਘੋੜਾ, ਬਹੁਤ ਤੇਜ਼ ਦੌੜਨ ਵਾਲਾ, ਬੜਾ ਇਸ਼ਾਰਾ ਸਮਝਣ ਵਾਲਾ, ਲੇਕਿਨ ਮੈਂ ਹੁਣ ਬਿਰਧ ਹੋ ਗਿਆ, ਘੋੜਾ ਵੀ ਬਿਰਧ ਹੋ ਗਿਆ, ਉਹ ਮੇਰੇ ਕਿਸੇ ਕੰਮ ਦਾ ਨਹੀਂ, ਮੈਂ ਇਸਦੀ ਪਾਲਣ ਨਹੀਂ ਕਰ ਸਕਦਾ, ਕਿਉਂਕਿ ਮੈਂ ਇਕੱਲਾ ਹੀ ਰਹਿਣਾ ਤੇ ਮੈਂ ਆਪਣਾ ਇਕੱਲਾ ਵੀ ਗੁਜ਼ਾਰਾ ਮੁਸ਼ਕਿਲ ਕਰਦਾ, ਤੇ ਇਸ ਘੋੜੇ ਨੂੰ ਮੈਂ ਕਿੱਦਾਂ ਪਾਲਾਂ, ਕਿਉਂਕਿ ਬਿਰਧ ਹੋ ਗਿਆ, ਹੁਣ ਸਵਾਰੀ ਦੇ ਵੀ ਕੰਮ ਨਹੀਂ ਆਉਂਦਾ, ਤੇ ਇਸ ਕਰਕੇ ਮੈਂ ਇਹਨੂੰ ਛੱਡਤਾ ਸੀ। ਰਾਜਾ ਕਹਿੰਦਾ ਫਿਰ ਇਹ ਤਾਂ ਤਰੀਕਾ ਠੀਕ ਨਹੀਂ ਨਾ, ਇਹਨੇ ਜਦ ਜਵਾਨੀ ਸੀ ਇਹਦਾ ਸਾਰਾ ਸੁੱਖ ਤੂੰ ਲੈਂਦਾ ਰਿਹਾ, ਹੁਣ ਬਿਰਧ ਹੋ ਗਿਆ ਤਾਂ ਹੁਣ ਬਾਹਰ ਛੱਡ ਦਿੱਤਾ, ਤੇ ਹੁਣ ਤਾਂ ਇਹਦੀ ਸੰਭਾਲ ਦਾ ਸਮਾਂ ਹੈ ਸਗੋਂ। ਕਹਿੰਦਾ ਮਹਾਰਾਜ ਮੈਂ ਬਿਰਧ ਹੋ ਗਿਆ, ਮੈਂ ਸੰਭਾਲ ਨਹੀਂ ਸਕਦਾ। ਰਾਜਾ ਮੰਤਰੀ ਨੂੰ ਪੁੱਛਦਾ ਕਿਉਂ ਬਈ? ਕਹਿੰਦਾ ਮਹਾਰਾਜ ਜਿਹਨੂੰ ਨਹੀਂ ਕੋਈ ਸੰਭਾਲ ਸਕਦਾ ਰਾਜਾ ਉਹਦੀ ਸੰਭਾਲ ਕਰਦੇ ਨੇ। ਦੁਨੀਆ ਮੇਂ ਨਹੀਂ ਜਿਸਕਾ ਕੋਈ ਉਸਕਾ ਖੁਦਾ ਹੈ। ਤੇ ਮਹਾਤਮਾ ਇਹ ਕਹਿੰਦੇ ਸਨ ਵੀ ਉਸ ਪਰਮੇਸ਼ਰ ਦਾ ਰੂਪ ਹੀ ਰਾਜਾ ਹੁੰਦਾ ਹੈ, ਕਿਉਂਕਿ ਅੰਸ਼ ਰੂਪ ਰਾਜਾ ਹੁੰਦਾ ਪਰਮੇਸ਼ਰ ਦਾ। ਜਿਸ ਤਰ੍ਹਾਂ ਰਾਜੇ ਦਾ ਹੁਕਮ ਹੈ, ਪਰਮੇਸ਼ਰ ਦਾ ਹੁਕਮ ਸਾਰੀ ਸ੍ਰਿਸ਼ਟੀ ਤੇ ਚੱਲਦਾ, ਰਾਜੇ ਦਾ ਰਾਜ ਵੀ ਚੱਲਦਾ। ਇਸ ਕਰਕੇ ਇਸ ਦੀ ਸੰਭਾਲ ਹੁਣ ਰਾਜਾ ਕਰੇਗਾ। ਤੇ ਠੀਕ ਹੈ, ਘੋੜੇ ਨੂੰ ਅਸਬਲ ਛੱਡ ਦਿੱਤਾ ਜਾਵੇ, ਬਿਰਧ ਘੋੜਾ ਇਹਦਾ ਧਿਆਨ ਰੱਖਿਆ ਜਾਵੇ, ਔਰ ਇਹ ਬਿਰਧ ਹੈ ਇਹਦੇ ਵਾਸਤੇ ਵੀ ਧਿਆਨ ਰੱਖਿਆ ਜਾਵੇ। ਔਰ ਮੰਤਰੀ ਨੇ ਹੁਕਮ ਕੀਤਾ ਬਿਰਧ ਆਸ਼ਰਮ ਖੋਲੋ, ਔਰ ਐਸੇ ਬਿਰਧ ਲੋਕ ਜਿਨ੍ਹਾਂ ਦਾ ਕੋਈ ਗੁਜ਼ਾਰਾ ਨਹੀਂ, ਬੇਸ਼ੱਕ ਇਹ ਪੈਨਸ਼ਨ ਲੈਂਦਾ, ਰਾਜ ਕਰਮਚਾਰੀ ਹੈ, ਸੈਨਿਕ ਰਿਹਾ, ਪਰ ਇਸ ਕੋਲ ਬਣਾਉਣ ਦੀ ਵਿਵਸਥਾ ਨਹੀਂ ਹੈ, ਸਰੀਰ ਦਾ ਨਹੀਂ ਚੱਲਦਾ, ਐਸੇ ਲੋਕਾਂ ਵਾਸਤੇ ਬਿਰਧ ਆਸ਼ਰਮ ਬਣਾਇਆ ਜਾਏ, ਉੱਥੇ ਉਹਨਾਂ ਦੀ ਭੋਜਨ ਦੀ ਵਿਵਸਥਾ, ਰਹਿਣ ਦੀ ਵਿਵਸਥਾ ਸਾਰੀ ਕੀਤੀ ਜਾਏ। ਸਾਰੇ ਪ੍ਰਜਾ ਬੜੇ ਖੁਸ਼ ਹੋਏ ਵੀ ਮਹਾਰਾਜ ਰਾਜਾ ਇਤਨਾ ਅੱਛਾ ਹੈ ਵੀ ਜਿਹਨਾਂ ਦਾ ਕੋਈ ਨਹੀਂ ਬਿਰਧਾਂ ਦਾ, ਉਹਨਾਂ ਦੇ ਵਾਸਤੇ ਵੀ ਸੋਚਿਆ ਗਿਆ।
ਔਰ ਬਿਰਧ ਅਵਸਥਾ ਵਾਸਤੇ ਉਹਨਾਂ ਵਾਸਤੇ ਬਿਰਧ ਆਸ਼ਰਮ ਬਣਾਏ ਗਏ। ਬੇਸ਼ੱਕ ਉਹ ਮਾਈ ਹੋਵੇ ਜਾਂ ਭਾਈ ਹੋਵੇ, ਜਿਹੜਾ ਕੋਈ ਬਿਰਧ ਆਸ਼ਰਮ ਰਹਿਣਾ ਚਾਹੁੰਦਾ ਉਸ ਨੂੰ ਰੱਖਿਆ ਜਾਏ ਔਰ ਸਾਰਾ ਉੱਥੇ ਦਾ ਮੁਫਤ ਪ੍ਰਬੰਧ ਰੱਖਿਆ ਜਾਏ, ਤਾਂ ਕਿ ਕੋਈ ਗਰੀਬ ਗੁਰਬਾ ਹੋਵੇ, ਨਾ ਪੈਸਾ ਦੇ ਸਕਦਾ ਹੋਵੇ ਤੇ ਉਸ ਵਾਸਤੇ ਮੁਫਤ ਵਿਵਸਥਾ ਹੋਵੇ, ਉਹਨਾਂ ਦੀ ਡਾਕਟਰੀ ਸਹਾਇਤਾ ਮੁਫਤ ਪ੍ਰਦਾਨ ਕੀਤੀ ਜਾਏ, ਰਹਿਣ ਬਹਿਣ ਦੀ ਸਾਰੀ ਵਿਵਸਥਾ ਮੁਫਤ ਕੀਤੀ ਜਾਏ। ਔਰ ਇਥੋਂ ਘੁੰਮਦੇ ਘੁਮਾਉਂਦੇ ਮਹਾਤਮਾ ਵਾਪਸ ਆਏ ਯਾਤਰਾ ਤੋਂ। ਪੁੱਛਿਆ ਪਿੱਛੇ ਦਾ ਹਾਲ ਚਾਲ, ਮਹਾਤਮਾ ਬੜੇ ਪ੍ਰਸੰਨ ਹੋਏ ਵੀ ਰਾਜਨ, ਸੱਚਮੁੱਚ ਤੁਸੀਂ ਉਸ ਪਰਮੇਸ਼ਰ ਦਾ ਜੋ ਕੰਮ ਹੈ ਉਹੀ ਕਰ ਰਹੇ ਹੋ। ਪਰਮੇਸ਼ਰ ਸਾਰਿਆਂ ਦੀ ਪਾਲਣਾ ਕਰਦਾ ਹੈ। ਕਿਤਨਾ ਵਿਚਿੱਤਰ ਉਸ ਦਾ ਨਿਆਂ ਹੈ ਔਰ ਪਾਲਣੇ ਦਾ ਤਰੀਕਾ ਹੈ। ਦੇਖੋ, ਇੱਕ ਕੀੜਾ ਹੈ, ਪੱਥਰ 'ਚ ਰਹਿੰਦਾ, ਸ਼ੱਕਰ ਖਾਂਦਾ, ਰਸਤਾ ਕੋਈ ਨਹੀਂ ਪੱਥਰ ਦੇ ਅੰਦਰ ਜਾਣ ਦਾ, ਲੇਕਿਨ ਉਹਦੀ ਪਾਲਣਾ ਪਰਮੇਸ਼ਰ ਉੱਥੇ ਵੀ ਕਰਦਾ ਜਿੱਥੇ ਕੋਈ ਜਾ ਨਹੀਂ ਸਕਦਾ। ਇਸ ਕਰਕੇ ਮਹਾਰਾਜ ਕਹਿੰਦੇ, ਪਾਖਣ ਕੀੜ ਗੁਪਤ ਹੋਏ ਰਹਤਾ, ਤਾਚੋ ਮਾਰਗ ਨਾਹੀ। ਉਸ ਪੱਥਰ ਵਾਸਤੇ ਰਸਤਾ ਹੀ ਕੋਈ ਨਹੀਂ ਅੰਦਰ ਜਾਣ ਦਾ ਜਾਂ ਬਾਹਰ ਆਉਣ ਦਾ, ਲੇਕਿਨ ਫਿਰ ਵੀ ਉਹਨੂੰ ਸ਼ੱਕਰ ਪਰਮੇਸ਼ਰ ਉੱਥੇ ਦਿੰਦਾ। ਕਹੇ ਧੰਨਾ ਪੂਰਨ ਤਾਹੂ ਕੋ ਮਤਲੇ ਜੀ ਡਰਾਹੀ। ਉਹ ਪਰਮੇਸ਼ਰ ਸਾਰੀ ਜਗ੍ਹਾ ਪੂਰਨ ਹੈ ਤੇ ਕਹਿੰਦੇ ਮਨ ਡਰਨਾ ਨਹੀਂ ਚਾਹੀਦਾ, ਉਹ ਹਰ ਜਗ੍ਹਾ ਰਿਜ਼ਕ ਦਿੰਦਾ, ਐਸਾ ਹੈ। ਕਿਉਂਕਿ ਫਿਰ ਕਹਿੰਦੇ ਮਨ ਨੂੰ ਡੋਲਣਾ ਨਹੀਂ ਚਾਹੀਦਾ। ਕਹੇ ਮਨ ਤੂੰ ਡੋਲਤਾ ਹਰ ਮਨਸਾ ਪੂਰਨ ਹਾਲ।
ਹਰ
ਉਹ ਸਾਰਿਆਂ ਦੀ ਮਨ ਦੀ ਇੱਛਾ ਪੂਰੀ ਕਰਨ ਵਾਲਾ ਪਰਮੇਸ਼ਰ ਹੈ। ਐਸਾ ਪਰਮੇਸ਼ਰ ਕਹਿੰਦੇ ਉਹਦਾ ਧਿਆਨ ਰੱਖਣਾ ਚਾਹੀਦਾ। ਹੁਕਮ ਨਾ ਜਾਈ ਮੇਟਿਆ, ਜੋ ਲਿਖਿਆ ਸੋ ਨਾਲ। ਪਰਮੇਸ਼ਰ ਉਹਦੇ ਕਰਮ ਨਾਲ ਹੀ ਲਿਖੇ ਭੇਜ ਦਿੰਦਾ ਤੇ ਉਹਨਾਂ ਕਰਮਾਂ ਦੇ ਮੁਤਾਬਕ ਉਸ ਨੂੰ ਜੀਵਨ ਜੀਣਾ ਹੁੰਦਾ। ਲੇਕਿਨ ਜੋ ਅਰਦਾਸ ਬੇਨਤੀ ਕਰ ਲੈਂਦਾ ਹੈ ਤੇ ਪਰਮੇਸ਼ਰ ਕਿਉਂਕਿ ਹਰ ਜਗ੍ਹਾ ਉਹਦੀ ਹਰ ਗੱਲ ਸੁਣਦਾ। ਬੱਚਾ ਕਿੰਨੀਆਂ ਵੀ ਗਲਤੀਆਂ ਕਰਕੇ ਆ ਜਾਏ, ਮਾਤਾ ਪਿਤਾ ਤੋਂ ਮਾਫੀ ਮੰਗ ਲਏ ਤੇ ਮਾਤਾ ਪਿਤਾ ਮਾਫ ਕਰਕੇ ਫੇਰ ਰੱਖ ਲੈਂਦੇ ਨੇ, ਵਿਗੜ ਜਾਏ ਤੇ ਘਰੋਂ ਵੀ ਕੱਢ ਦਿੰਦੇ ਨੇ। ਲੇਕਿਨ ਜੇ ਸੁਧਰ ਜਾਏ, ਆ ਕੇ ਮਾਫੀ ਮੰਗ ਲਏ ਵੀ ਮੈਂ ਹੁਣ ਅੱਗੇ ਤੋਂ ਗਲਤੀਆਂ ਨਹੀਂ ਕਰਦਾ, ਤੇ ਮਾਤਾ ਪਿਤਾ ਫੇਰ ਰੱਖ ਲੈਂਦੇ ਨੇ। ਉਸੇ ਤਰ੍ਹਾਂ ਹੀ ਪਰਮੇਸ਼ਰ ਸਾਡਾ ਮਾਤਾ ਪਿਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਉਹ ਪਰਮੇਸ਼ਰ ਸਾਡਾ ਮਾਤਾ ਪਿਤਾ ਹੈ। ਤੇ ਕੋਈ ਗਲਤੀ ਹੋ ਜਾਏ, ਅਸੀਂ ਉਸ ਤੇ ਸੁਧਾਰ ਕਰਕੇ ਪਰਮੇਸ਼ਰ ਸ਼ਰਨਾਗਤ ਹੋ ਜਾਏ ਤੇ ਫਿਰ ਪਰਮੇਸ਼ਰ ਕਿਰਪਾ ਕਰਕੇ ਬਖਸ਼ ਲੈਂਦਾ। ਤੇ ਕਹਿੰਦੇ ਇਸ ਤਰ੍ਹਾਂ ਦਾ ਹੁਕਮ ਹਰ ਜਗ੍ਹਾ ਚੱਲਦਾ ਹੈ ਪਰਮੇਸ਼ਰ ਦਾ, ਤੇ ਹੁਕਮ ਦੇ ਮੁਤਾਬਕ ਜਿਹੜਾ ਚੱਲਦਾ ਹੈ ਉਸੇ ਨੂੰ ਸੱਚ ਪਰਮਾਤਮਾ ਮਿਲਦਾ।
ਜਿਹੜਾ ਆਪਣੀ ਮਰਜ਼ੀ ਕਰਦਾ, ਪਰਮੇਸ਼ਰ ਦੇ ਕਾਰਜ 'ਚ ਵਿਘਨ ਪਾਉਂਦਾ, ਕਹਿੰਦੇ ਫਿਰ ਉਹ ਆਪਣੀ ਮਰਜ਼ੀ ਕਰ ਨਹੀਂ ਪਾਉਂਦਾ, ਲੇਕਿਨ ਦੁਖੀ ਹੁੰਦਾ। ਹੋਣਾ ਹੀ ਹੁੰਦਾ ਜੋ ਪਰਮੇਸ਼ਰ ਕਰਦਾ। ਜੇ ਭਾਵੇਂ ਕੋਈ ਸੋਚਦਾ ਰਹੇ, ਲੱਖਾਂ ਵਾਰੀ ਵੀ ਸੋਚੇ, ਪੂਰਾ ਨਹੀਂ ਹੋ ਸਕਦਾ। ਹੋਣਾ ਹੀ ਹੁੰਦਾ ਜੋ ਪਰਮੇਸ਼ਰ ਚਾਹੁੰਦਾ। ਇਸ ਕਰਕੇ ਕਹਿੰਦੇ सोचने को लाख बातें सोचे इंसान, होती वही पूरी जिसे चाहे भगवान। ਉਸੇ ਹਰ ਸੋਚ ਪੂਰੀ ਨਹੀਂ ਹੁੰਦੀ, ਪਰਮੇਸ਼ਰ ਜਿਹੜੀ ਉਹਦੀ ਸੋਚ ਪੂਰੀ ਕਰਨਾ ਚਾਹੁੰਦਾ ਉਹ ਹੋ ਜਾਂਦੀ, ਕਿਉਂਕਿ ਉਹਦੀ ਗੱਲਾਂ ਐਸੀਆਂ ਨੇ ਪਰਮੇਸ਼ਰ ਦੀਆਂ, ਜੋ ਅਸੀਂ ਸੋਚਦੇ ਨਹੀਂ ਉਹ ਵੀ ਹੋ ਜਾਂਦਾ। ਕਿਉਂ ਸਾਡੀ ਸੋਚ ਛੋਟੀ ਹੈ, ਪਰਮੇਸ਼ਰ ਦੀ ਸੋਚ ਬਹੁਤ ਬੜੀ ਹੈ, ਉਹਦਾ ਹੱਥ ਬੜਾ ਵੱਡਾ ਹੈ। ਅਸੀਂ ਤੇ ਝੋਲੀ ਕਰ ਦਾਂਗੇ ਤੇ ਪਰਮੇਸ਼ਰ ਤੇ ਇੰਨਾ ਭਰ ਦਿੰਦਾ ਹੈ ਕਿ ਝੋਲੀ 'ਚ ਆ ਹੀ ਨਹੀਂ ਸਕਦਾ। ਤੇ ਉਸ ਦੀ ਉਹ ਬਾਤਾਂ ਨੇ ਜੋ ਮੈਂ ਸੋਚਦਾ, ਕਹਿੰਦੇ ਉਹ ਨਹੀਂ ਹੁੰਦਾ, ਉਹ ਜੋ ਕਰਦਾ ਉਹ ਅਸੀਂ ਸੋਚਿਆ ਵੀ ਨਹੀਂ ਹੁੰਦਾ। ਉਹ ਪਰਮੇਸ਼ਰ ਐਸਾ ਦਿਆਲੂ ਕਿਰਪਾਲੂ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿਵ ਸਚਿਆਰਾ ਹੋਈਏ। ਸਿੱਧਨਾਥ ਕਹਿੰਦੇ ਕਿੱਦਾਂ ਸਚਿਆਰਾ ਹੋਵੇ ਫਿਰ, ਕਿਵ ਕੂੜੇ ਟੁੱਟੇ ਪਾਲੂ, ਝੂਠ ਦੇ ਪਰਦੇ ਕਿੱਦਾਂ ਟੁੱਟਣ ਫਿਰ। ਮਹਾਰਾਜ ਕਹਿੰਦੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਉਹ ਲਿਖ ਦਿੱਤਾ ਨਾਲ, ਇਹਦਾ ਹੁਕਮ ਨਾਲ ਚੱਲੋ ਔਰ ਉਸਦਾ ਜਾਪ ਕਰੋ ਪਰਮੇਸ਼ਰ ਦਾ, ਜਿਹੜਾ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਜਿਹੜਾ ਹਮੇਸ਼ਾ ਹੈ ਉਹਦਾ ਸਿਮਰਨ ਕਰੋ, ਉਹਦੇ ਹੁਕਮ 'ਚ ਚੱਲੋ, ਇਹ ਲਿਖਿਆ ਹੋਇਆ। ਤੇ ਕਹਿੰਦੇ ਫਿਰ ਉਹ ਝੂਠ ਦੇ ਪਰਦੇ ਖੁੱਲ ਜਾਣਗੇ। ਤਾਂ।